ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਸੁਖਬੀਰ ਬਾਦਲ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਹੈ ਕਿ ਸੁਖਬੀਰ ਬਾਦਲ ਤੋਂ ਬਿਨਾਂ ਅਕਾਲੀ ਦਲ ਚੱਲ ਹੀ ਨਹੀਂ ਸਕਦਾ, ਸੁਖਬੀਰ ਬਾਦਲ ਦਾ ਪ੍ਰਧਾਨ ਬਣੇ ਰਹਿਣਾ ਠੀਕ ਹੈ। ਸੁਖਬੀਰ ਬਾਦਲ ਨੂੰ ਆਪਣੇ ਸਲਾਹਕਾਰਾਂ ਬਾਰੇ ਸੋਚਣਾ ਚਾਹੀਦਾ ਹੈ, ਕਿਤੇ ਇਹ ਸਲਾਹਕਾਰ ਪਾਰਟੀ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾ ਰਹੇ, ਕੋਈ ਮਿਸਗਾਈਡ ਤਾਂ ਨਹੀਂ ਇਹਨਾਂ ਨੂੰ ਕਰ ਰਹੇ।
ਇਹ ਤੰਜ ਕੱਸ ਕੇ ਜਿਹੜੇ ਆਪਣੇ ਅੰਦਰਲੇ ਪਾਰਟੀ ਦੇ ਬੰਦੇ ਨੇ, ਆਹੀ ਗੱਲ ਤਾਂ ਉਹ ਵੀ ਕਹਿ ਰਹੇ ਨੇ
ਹੂੰ ਹੂੰ
ਕਿ ਸਾਰਾ ਡੋਬਾ ਤੁਸੀਂ ਅੱਜ ਜਿਹੜੇ ਕੁਝ ਸਲਾਹਕਾਰ ਨੇ ਇਹਨਾਂ ਦੇ ਸਿਰ ਤੇ ਹੀ ਭੱਠਾ ਬਹਾਇਆ ਹੈਗਾ।
ਹੂੰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਚੋਣਾਂ ਤੋਂ ਲੈ ਕੇ ਹੁਣ ਲੋਕ ਸਭਾ ਦੇ ਵਿੱਚ ਵੀ ਇੱਕ ਤਰੀਕੇ ਨਾਲ ਹਾਸ਼ੀਏ ਦੇ ਉੱਤੇ ਚੱਲ ਰਿਹਾ ਹੈ। ਇੱਕ ਸੀਟ ਪੂਰੇ ਪੰਜਾਬ ਦੇ ਵਿੱਚ ਜ਼ੋਰ ਲਗਾਇਆ ਗਿਆ, ਪਰ ਉਹਨਾਂ ਦੇ ਇੱਕੋ ਇੱਕ ਸੀਟ ਬਠਿੰਡੇ ਵਾਲੀ ਹਿੱਸੇ ਆਈ ਹੈ ਲੋਕ ਸਭਾ ਦੀ। ਤਾਂ ਕਾਫੀ ਉਮੀਦਾਂ ਸੀਗੀਆਂ, ਪਰ ਉਮੀਦਾਂ ਦੇ ਉੱਤੇ ਖਰਾ ਨਹੀਂ ਉਤਰਿਆ ਕੋਈ ਵੀ ਉਮੀਦਵਾਰ। ਤਾਂ ਇਸੇ ਦੇ ਚੱਲਦਿਆਂ ਹੁਣ ਇੱਕ ਨਿੱਜੀ ਟੀਵੀ ਦੇ ਉੱਤੇ ਗੱਲ ਕਰਦੇ ਹਾਂ ਸੁਖਜਿੰਦਰ ਸਿੰਘ ਰੰਧਾਵਾ, ਜੋ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਬਣੇ ਨੇ, ਸਾਬਕਾ ਡਿਪਟੀ ਸੀਐਮ ਰਹਿ ਚੁੱਕੇ ਨੇ, ਜੇਲ੍ਹ ਮੰਤਰੀ ਰਹਿ ਚੁੱਕੇ ਨੇ। ਉਹਨਾਂ ਨੇ ਸੁਖਬੀਰ ਬਾਦਲ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਹੈ ਕਿ ਸੁਖਬੀਰ ਬਾਦਲ ਤੋਂ ਬਿਨਾਂ ਅਕਾਲੀ ਦਲ ਚੱਲ ਹੀ ਨਹੀਂ ਸਕਦਾ, ਸੁਖਬੀਰ ਬਾਦਲ ਦਾ ਪ੍ਰਧਾਨ ਬਣੇ ਰਹਿਣਾ ਠੀਕ ਹੈ। ਤੇ ਅੱਗੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਸੁਖਬੀਰ ਬਾਦਲ ਨੂੰ ਆਪਣੇ ਸਲਾਹਕਾਰਾਂ ਬਾਰੇ ਸੋਚਣਾ ਚਾਹੀਦਾ ਹੈ, ਕਿਤੇ ਇਹ ਸਲਾਹਕਾਰ ਪਾਰਟੀ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾ ਰਹੇ, ਕੋਈ ਮਿਸਗਾਈਡ ਤਾਂ ਨਹੀਂ ਇਹਨਾਂ ਨੂੰ ਕਰ ਰਹੇ। ਸਿੱਧਾ ਨਿਸ਼ਾਨਾ ਹੈ ਕਿ ਸਲਾਹਕਾਰ ਆਪਣੇ ਜਿਹੜੇ ਨੇ ਉਹ ਚੰਗੇ ਤੁਸੀਂ ਚੁਣ ਲਓ। ਤੇ ਇੱਕ ਉਹਨਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ, ਜੋ ਰਿਸ਼ਤੇ ਦੇ ਵਿੱਚ ਰਿਸ਼ਤੇਦਾਰੀ ਲੱਗਦੇ ਨੇ ਬਾਦਲ ਸਾਹਿਬ ਦੇ, ਉਹਨਾਂ ਨੂੰ ਜਿਹੜਾ ਬਾਹਰ ਕੀਤਾ ਪਾਰਟੀ ਚੋਂ, ਕਹਿੰਦੇ ਉਹ ਇਹਨਾਂ ਦਾ ਸੁਸਾਈਡਲ ਸਟੈਪ ਸੀਗਾ, ਯਾਨੀ ਕਿ ਇੱਕ ਤਰੀਕੇ ਦੇ ਨਾਲ ਖੁਦਕੁਸ਼ੀ ਵਾਲਾ ਮਾਮਲਾ ਹੀ ਸੀਗਾ ਪਾਰਟੀ ਵਾਸਤੇ ਕਿ ਇੱਕ ਵੱਡੇ ਨਾਮਦਾਰ ਲੀਡਰ ਨੂੰ ਚੋਣਾਂ ਤੋਂ ਪਹਿਲਾਂ ਬਾਹਰ ਦਾ ਰਸਤਾ ਦਿਖਾ ਦੇਣਾ, ਉਹਦਾ ਵੀ ਕਹਿੰਦੇ ਇਹਨਾਂ ਨੇ ਖਮਿਆਜ਼ਾ ਭੁਗਤਿਆ। ਪਰ ਸੁਖਬੀਰ ਬਾਦਲ ਨੂੰ ਕਹਿੰਦੇ ਆਪਣੇ ਹਿਸਾਬ ਦੇ ਨਾਲ ਸਲਾਹ ਵੀ ਲੈਣੀ ਚਾਹੀਦੀ ਹੈ, ਸਾਰਾ ਕੁਝ ਇਕੱਠੇ ਹੋ ਕੇ ਚੱਲਣਾ ਚਾਹੀਦਾ ਤੇ ਖੇਤਰੀ ਪਾਰਟੀਆਂ ਦੇ ਕਹਿੰਦੇ ਹਰੇਕ ਕਿਸੇ ਨੂੰ ਲੋੜ ਹੁੰਦੀ ਹੈ।
ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਖੇਤਰੀ ਪਾਰਟੀ ਦੀ ਲੋੜ ਬਹੁਤ ਹੁੰਦੀ ਹੈ।
ਹੂੰ
ਇਹ ਤੰਜ ਕੱਸ ਕੇ ਜਿਹੜੇ ਆਪਣੇ ਅੰਦਰਲੇ ਪਾਰਟੀ ਦੇ ਬੰਦੇ ਨੇ, ਆਹੀ ਗੱਲ ਤਾਂ ਉਹ ਵੀ ਕਹਿ ਰਹੇ ਨੇ
ਹੂੰ ਹੂੰ
ਕਿ ਸਾਰਾ ਡੋਬਾ ਤੁਸੀਂ ਅੱਜ ਜਿਹੜੇ ਕੁਝ ਸਲਾਹਕਾਰ ਨੇ ਇਹਨਾਂ ਦੇ ਸਿਰ ਤੇ ਹੀ ਭੱਠਾ ਬਹਾਇਆ ਹੈਗਾ।
ਹੂੰ
ਪਰ ਇਹ ਜਿਹੜੀ ਮੀਟਿੰਗ ਹੋਈ ਕੋਰ ਕਮੇਟੀ ਦੀ, ਇਹਦੇ ਤੇ ਬੜੇ ਸਵਾਲ ਉੱਠੇ ਨੇ।
ਹੂੰ ਜੀ।
ਇੱਕ ਸਭ ਤੋਂ ਵੱਡਾ ਸਵਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਉਠਾਇਆ ਹੈ।
ਹੂੰ
ਉਹਨਾਂ ਦੇ ਨਾਲ ਬਲਦੇਵ ਸਿੰਘ ਮਾਨ ਵੀ ਸਹਿਮਤ ਨੇ, ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਵੀ ਸਹਿਮਤ ਨੇ ਤੇ
ਹੂੰ
ਹੋਰ ਜਿਹੜੇ ਆਗੂ ਹੈ ਉਹ ਵੀ ਇਸ ਮਾਮਲੇ ਦੇ ਵਿੱਚ ਸਹਿਮਤ ਨੇ, ਡਾਕਟਰ ਚੀਮਾ ਵੀ ਸਹਿਮਤ ਨੇ।
ਹੂੰ।
ਇੱਕ ਪ੍ਰੈਸ ਨੋਟ ਜਾਰੀ ਹੋ ਗਿਆ, ਉਹ ਕਹਿੰਦੇ ਕਿ ਸੁਖਬੀਰ ਦੀ ਅਗਵਾਈ ਵਿੱਚ ਇੱਕ ਮਤਾ ਪਾਸ ਕਰ ਦਿੱਤਾ ਗਿਆ। ਪ੍ਰੋਫੈਸਰ ਚੰਦੂਮਾਜਰਾ ਅੱਜ ਕੱਲ੍ਹ ਥੋੜ੍ਹੇ ਜਿਹੇ ਬਦਲੇ ਨਜ਼ਰ ਆਉਂਦੇ ਐ,
ਹੂੰ।
ਗੱਲ ਕਹਿਣ ਦੀ ਜੁਰਤ ਵੀ ਰੱਖਦੇ ਐ। ਉਹ ਕਹਿੰਦੇ ਇਹ ਤਾਂ ਕੋਈ ਗੱਲ ਹੀ ਨਹੀਂ ਹੋਈ।
ਹੂੰ।
ਜਿਸ ਬੰਦੇ ਨੇ ਵੀ ਇਹ ਜਾਰੀ ਕੀਤਾ ਉਹ ਕਿਹੜਾ ਸਲਾਹਕਾਰ ਹੈ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਇਹ ਗੱਲ ਹੋਈਓ ਨਹੀਂ ਤਾਂ ਉਹ ਲਾਗੂ ਕਿਉਂ ਹੋ ਗਈ, ਕਿਉਂ ਅਖਬਾਰਾਂ ਵਿੱਚ ਛਪ ਗਈ?
ਹੂੰ।
ਇਹਦਾ ਮਤਲਬ ਕਿਤੇ ਨਾ ਕਿਤੇ ਆਪੋ ਧਾਪੀ ਹੈ ਜਾਂ ਪ੍ਰਧਾਨ ਨੂੰ ਪਤਾ ਹੀ ਨਹੀਂ। ਹੁਣ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਇਹ ਇੱਕ ਨਿਸ਼ਾਨੇ ਨਾਲ, ਇੱਕ ਤੀਰ ਨਾਲ ਦੋ ਨਿਸ਼ਾਨੇ ਨੇ। ਸੁਖਬੀਰ ਦੀ ਤਾਰੀਫ ਵੀ ਕਰਤੀ ਤੇ ਗੇਂਦ ਸਲਾਹਕਾਰਾਂ ਦੇ ਪਾਲੇ 'ਚ ਸੁੱਟਤੀ ਤਾਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਐਂ ਜੇ ਲੱਗਣ ਲੱਗ ਜੇ ਕਿ ਕਿਤੇ ਆਹ ਤਾਂ ਨਹੀਂ ਸ਼ੱਕੀ, ਆਹ ਤਾਂ ਨਹੀਂ ਸ਼ੱਕੀ, ਆਹ ਤਾਂ ਨਹੀਂ।
ਹੂੰ। ਹੂੰ।
ਸੋ ਪਾਰਟੀ ਉਹਨਾਂ ਦੀ ਹੈ, ਉਹਨਾਂ ਨੂੰ ਸੋਚਣਾ ਚਾਹੀਦਾ ਤੇ ਫਿਕਰ ਰੰਧਾਵਾ ਸਾਹਿਬ ਕਰ ਰਹੇ ਨੇ।
ਹੂੰ।
ਰੰਧਾਵਾ ਸਾਹਿਬ ਰਾਜਸਥਾਨ ਦੇ ਇੰਚਾਰਜ ਵੀ ਨੇ ਕਾਂਗਰਸ ਪਾਰਟੀ ਦੇ।
ਜੀ।
ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਅੱਗੇ ਕੀ ਵਾਪਰਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।